ਬ੍ਰੇਕ ਤੋਂ ਬਾਅਦ ਆਪ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਰ, ਤੁਹਾਡਾ ਹੀ ਮੁੜ ਤੋਂ ਸਵਾਗਤ ਹੈ। ਇਸੇ ਤਰ੍ਹਾਂ ਹੀ ਹੁਣ ਅਸੀਂ ਅਗਲੀ ਖਬਰ ਵੱਲ ਵਧਦੇ ਹਾਂ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਵੱਲੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਵਿੱਚ ਹੋ ਰਹੀਆਂ ਕਥਿਤ ਧਾਂਦਲੀਆਂ ਦੇ ਪਿੱਛੇ ਚੋਣ ਕਮਿਸ਼ਨਰ ਪੰਜਾਬ ਦੀਆਂ ਸੇਵਾਵਾਂ ਰੱਦ ਕਰਨ ਦੀ ਲਗਾਤਾਰ ਮੰਗ ਕਰ ਰਹੇ ਹਨ। ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਗੱਲ ਹੈਗੀ ਆ ਕਿ ਇਹਦੇ 'ਚ ਦੋ ਰਾਵਾਂ ਨੇ ਕਿ ਅੱਜ ਪੰਜਾਬ ਦੀਆਂ ਅਖਬਾਰਾਂ, ਪੰਜਾਬ ਦਾ ਸੋਸ਼ਲ ਮੀਡੀਆ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਧਾਂਦਲੀ ਹੋ ਰਹੀ ਹੈ।
ਜੀ।
ਮਤਲਬ ਹਰ ਰੋਜ਼ ਵੀਡੀਓ ਆ ਰਹੀਆਂ, ਕੋਈ ਕਾਗਜ਼ ਖਿੱਚ ਕੇ ਭੱਜ ਰਿਹਾ ਵਾ, ਕੋਈ ਉੱਥੇ ਕਰ ਰਿਹਾ ਹੈਗਾ, ਬੇਸ਼ੱਕ ਹਾਂ ਮਤਲਬ ਹੋ ਰਿਹਾ।
ਹੂੰ ਧੱਕੇਸ਼ਾਹੀ ਸ਼ਰੇਆਮ ਹੋ ਰਹੀ ਹੈ।
ਔਰ ਮੈਂ ਦੇਖਿਆ ਕਿ ਇੱਕ ਜਗ੍ਹਾ ਤੇ ਤਹਿਸੀਲਦਾਰ ਵਿਚਾਰਾ ਮਿੰਨਤਾਂ ਪਾਉਣ ਡਿਆ ਵੀ ਇੱਦਾਂ ਨਹੀਂ ਹੁੰਦਾ, ਤੁਸੀਂ ਇੱਦਾਂ ਨਾ ਕਰੋ, ਧਰਨਾ ਨਾ ਦੇਵੋ, ਧਰਨਾ ਦੇ ਰਿਹਾ।
ਹੂੰ
ਉਹ ਕਹਿੰਦੇ ਉਹ ਸਬੂਤ ਦੇ ਰਿਹਾ ਵੀ ਆਹ ਦੱਸ ਕਿੱਦਾਂ ਹੋ ਰਿਹਾ।
ਹੂੰ
ਠੀਕ ਆ। ਹੁਣ ਉਹਨਾਂ ਹਾਲਾਤਾਂ ਦੇ ਵਿੱਚ ਭੁਲੱਥ ਹਲਕੇ ਤੋਂ ਸੁਖਪਾਲ ਸਿੰਘ ਖਹਿਰਾ ਜਿਹੜੇ ਕਾਂਗਰਸ ਦੇ ਮਤਲਬ ਵਿਧਾਇਕ ਹੈਗੇ ਆ, ਲੇਕਿਨ ਉਹਨਾਂ ਦੇ ਨਾਲ ਵੀ ਮਤਲਬ ਘਟਨਾਵਾਂ ਵਾਪਰੀਆਂ।
ਹੂੰ
ਈਵਨ then Bhulath ਹਲਕੇ ਬੀਬੀ ਜਗੀਰ ਕੌਰ ਦਾ ਬਿਆਨ ਆ ਗਿਆ ਹਨਾ ਵੀ ਇੱਥੇ ਇਹ ਗਲਤ ਹੋ ਰਿਹਾ ਸਰਕਾਰ, ਹਨਾ ਜੀ।
ਹੂੰ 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 ਉਹ ਤਾਂ ਸਬੂਤਾਂ ਸਮੇਤ ਬੈਠੇ ਹੋਏ ਨੇ ਸੁਖਪਾਲ ਖਹਿਰਾ ਹੋਣੀ।
ਸੁਖਪਾਲ ਸਿੰਘ ਖਹਿਰਾ ਦੇ ਕੋਲ ਸਬੂਤ ਆ ਔਰ ਉਹ ਲੜਾਈ ਲੜ ਰਹੇ ਹੈਗੇ ਹਰ ਐਂਗਲ ਤੇ, ਹਰ ਆਪਣੇ ਵਰਕਰ ਦੇ ਲਈ।
ਹੂੰ ਹਰ ਵਰਕਰ ਲਈ।
ਅੱਛਾ, ਉਹ ਜਦੋਂ ਇਹ ਗੱਲ ਕਰਦੇ ਹੈਗੇ ਆ ਕਿ ਜਦੋਂ ਉਹਨਾਂ ਦੀਆਂ ਅਪੀਲ, ਜਦੋਂ ਉਹਨਾਂ ਦੀਆਂ ਦਰਖਾਸਤਾਂ, ਜਦੋਂ ਉਹਨਾਂ ਦੀਆਂ ਬੇਨਤੀ ਪੱਤਰ ਜਾਂ ਉਹਨਾਂ ਦੀ ਸ਼ਿਕਾਇਤਾਂ ਜਦੋਂ ਕਿੱਥੇ ਜਾਣੀਆਂ ਹੈਗੀਆਂ, ਪਹਿਲਾਂ ਇਮੀਡੀਏਟ ਜਾਣੀਆਂ ਡੀ ਸੀ ਕੋਲ ਆਉਣੀਆਂ, ਜਿਹੜਾ ਕਿ ਰਿਟਰਨਿੰਗ ਆਫੀਸਰ ਹੈਗੇ ਆ।
ਹੂੰ ਹੂੰ ਜੀ।
ਜਦੋਂ ਤੁਹਾਡੀ ਉੱਥੇ ਵੀ ਉਹ ਗੱਲ ਫਾਈਲ ਉੱਥੇ ਕਿ ਡਸਟਬਿਨ ਪਿਆ ਹੈਗਾ, ਕਿਉਂਕਿ ਉਹ ਸਰਕਾਰ ਦਾ ਨੁਮਾਇੰਦਾ ਵੀ ਸਰਕਾਰ ਕਹਿੰਦੀ ਕੁਛ ਨਹੀਂ ਕਰਨਾ, ਇੱਦਾਂ ਹੀ ਚਲਾਉਣਾ ਹੈਗਾ, ਤੇ ਜਿਹੜਾ ਡੀ ਸੀ ਦੇ ਕੋਲ ਜਾਂ ਹੋਰ ਅਧਿਕਾਰੀ ਕੋਲ ਜਿਹੜੀਆਂ ਚਾਹੀਦੀਆਂ ਫਾਈਲਾਂ ਗੀਆਂ, ਉਹ ਕਿੱਥੇ ਬਣੀਆਂ?
ਹੂੰ ਬਿਲਕੁਲ। ਹੂੰ
ਡਸਟਬਿਨ ਜਾਣੀਆਂ, ਉੱਥੇ ਫਾਈਲ ਤੇ ਪਈਆਂ।
ਡਸਟਬਿਨ 'ਚ ਜਾਣੀ, ਬਿਲਕੁਲ।
ਜਦੋਂ ਉੱਥੋਂ ਕੋਈ ਉਹ ਧੁਖੀ ਨਹੀਂ ਫਾਈਲ, ਹਨਾ, ਜਦੋਂ ਫਾਈਲ ਉੱਤਰ ਨਿਰਉੱਤਰ ਹੋ ਗਈ ਹੈ, ਫਿਰ ਕਿੱਥੇ ਜਾਣਗੇ?
ਹੂੰ ਹੂੰ
ਅਗਲਾ ਕਿੱਥੇ ਹੈਗਾ? ਚੋਣ ਕਮਿਸ਼ਨ ਹੈਗਾ।
ਚੋਣ ਕਮਿਸ਼ਨਰ ਕੋ।
ਤੇ ਜਦੋਂ ਚੋਣ ਕਮਿਸ਼ਨ ਵੀ ਕਹਿੰਦੇ ਵੀ ਰਾਤ ਨੂੰ ਮੈਂ ਫੋਨ ਕੀਤਾ ਹੈਗਾ, ਮੇਰਾ ਫੋਨ ਨਹੀਂ ਚੱਕਿਆ ਉਹਨਾਂ ਨੇ, ਜਦੋਂ ਕਿ ਉਹਨਾਂ ਕੋਲ ਫੋਨ ਫੀਡ ਆ, ਇੱਥੇ ਰਹੇ ਉਹ ਡੀ ਸੀ ਕਪੂਰਥਲੇ ਵੀ ਰਹੇ ਆ, ਉਹ ਸੁਖਪਾਲ ਖਹਿਰੇ ਦੇ ਵੀ ਜਾਣਦੇ ਹੈਗੇ ਆ।
ਹੂੰ ਹੂੰ
ਉਹ ਕਹਿੰਦੇ ਮੇਰਾ ਫੋਨ ਨਹੀਂ ਚੁੱਕ ਰਿਹਾ, ਮੈਂ ਜੇ ਦਰਖਾਸਤ ਦੇ ਦਿਆਂ ਉਹਦੇ ਬਾਰੇ ਐਕਸ਼ਨ ਕੋਈ ਨਹੀਂ, ਜਦੋਂ ਮੈਂ ਰਿਪੋਰਟ ਮੰਗਦਾ ਸਟੇਟਸ ਕੋਈ ਹੈ ਨਹੀਂ, ਹਨਾ।
ਹੂੰ ਹੂੰ ਹੂੰ
ਤੇ ਜੇਕਰ ਮਤਲਬ ਇੱਕ ਚੋਣ ਕਮਿਸ਼ਨਰ ਜਿਹੜਾ ਹੈਗਾ, ਜਿਹਦੀ ਜ਼ਿੰਮੇਵਾਰੀ ਹੈਗੀ ਆ ਕਿ ਇੱਕ ਨਿਰਪੱਖ
ਹੂੰ ਜਾਂਚ ਤੇ ਨਿਰਪੱਖ ਚੋਣਾਂ, ਹੂੰ
ਨਿਰਪੱਖ ਚੋਣਾਂ ਹੋਣੀ ਹੈ, ਕਾਨੂੰਨ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣਾ ਹੈਗਾ, ਔਰ ਉਹਨਾਂ ਕੋਲ ਅਧਿਕਾਰ ਬੜੇ ਹੁੰਦੇ ਆ ਚੋਣ ਕਮਿਸ਼ਨ ਦੇ ਕੋਲ, ਉਹ ਜਿਹਦੀ ਮਰਜ਼ੀ।
ਬਿਲਕੁਲ। ਹੂੰ ਜੀ।
ਹੁਣ ਹੁਣ ਵੀ ਉਹ ਕੀਤਾ ਹੀ ਆ, ਉੱਥੋਂ ਦਾ ਬਦਲਿਆ ਹੀ ਆ।
ਹੂੰ
ਵੀ ਜੇ ਡਿਮਾਂਡ ਕੀਤੀ ਆ ਵੀ ਤੁਸੀਂ ਇਮੀਡੀਏਟ ਇਨਕੁਆਇਰੀ ਕਿਉਂ ਨਹੀਂ ਮੰਗੀ?
ਕਿਉਂਕਿ ਸ਼ਿਕਾਇਤਾਂ ਦੀ ਜੇਕਰ ਗੱਲ ਕਰੀਏ, ਬਹੁਤ ਸਾਰੀਆਂ ਸ਼ਿਕਾਇਤਾਂ ਸਬੂਤਾਂ ਦੇ ਸਮੇਤ ਸੁਖਪਾਲ ਖਹਿਰਾ ਨੇ ਪੇਸ਼ ਕੀਤੇ ਨੇ ਕਿ ਕਮਿਸ਼ਨਰ ਵੱਲੋਂ, ਚੋਣ ਕਮਿਸ਼ਨਰ ਵੱਲੋਂ ਕੋਈ ਵੀ ਸ਼ਿਕਾਇਤ ਤੇ ਕੋਈ ਵੀ ਕਾਰਵਾਈ ਨਹੀਂ ਹੋਈ।
ਹਾਂ, ਇਹ ਸੁਖਪਾਲ ਖਹਿਰਾ ਦਾ ਕਹਿਣਾ ਹੈਗਾ ਕਿ ਉਹਨਾਂ ਦਾ ਕੋਈ ਰਿਸਪੌਂਸ ਨਹੀਂ, ਠੀਕ ਆ।
ਹੂੰ
ਪਰ ਮੈਂ ਦੇਖਿਆ ਕਿ ਜਿਹੜੇ ਨਾ ਕਮਲ ਚੌਧਰੀ ਹੈਗੇ ਆ, ਉਹ ਮੈਂ ਡਿਪਟੀ ਕਮਿਸ਼ਨਰ ਰਹੇ ਇੱਥੇ ਕਪੂਰਥਲੇ, he is very dedicated, is ਬੜੇ ਰਿਸਪੌਂਸੀਬਲ ਹੈਗੇ, ਆਈ ਏ ਐਸ ਅਧਿਕਾਰੀ ਹੈਗੇ ਆ, ਉਹ ਸੁਲਝੇ ਹੋਏ ਆ।
ਜੀ। ਹੂੰ ਜੀ।
ਉਹਨਾਂ ਨੇ ਪਹਿਲੀਆਂ ਚੋਣਾਂ ਵੀ ਕਰਾਈਆਂ, ਅੱਜ ਜਿਮਨੀ ਚੋਣਾਂ ਵੀ ਉਹਨਾਂ ਨੇ ਕਰਾਈਆਂ, ਇਸ ਤੋਂ ਪਹਿਲਾਂ ਪੰਚਾਇਤੀ ਚੋਣਾਂ ਵੀ ਉਹਨਾਂ ਨੇ ਕਰਵਾਈਆਂ।
ਹੂੰ ਜੀ। ਹੂੰ
ਪੰਚਾਇਤੀ ਚੋਣਾਂ 'ਚ ਵੀ ਲੋਕੀ ਹਾਈ ਕੋਰਟ 'ਚ ਗਏ ਆ, ਪੰਚਾਇਤੀ ਚੋਣਾਂ ਬਾਅਦ 'ਚ ਵੀ ਹੋਈਆਂ ਕਈਆਂ ਦੀਆਂ ਨਾ।
ਹੂੰ ਹੂੰ
ਲੇਕਿਨ ਗੱਲ ਇਹ ਨਹੀਂ ਕਿ ਤੁਹਾਡੇ ਉਹ ਪ੍ਰਬੰਧਾਂ ਦੇ ਵਿੱਚ ਉਸ ਜਿਹੜਾ ਜ਼ਿਲ੍ਹੇ ਦਾ ਤੁਹਾਡਾ ਰਿਟਰਨਿੰਗ ਅਫਸਰ ਆ, ਉਹ ਕਿੱਥੇ ਘਾਟ ਖਾ ਰਿਹਾ, ਤੁਸੀਂ ਉਹਨੂੰ ਕਿਉਂ ਨਹੀਂ ਸਾਂਭਿਆ?
ਹੂੰ ਬਿਲਕੁਲ।
ਹੈ ਨਾ ਜੀ? ਹੁਣ ਜੇ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਮੰਗੀ ਹੈਗੀ ਆ ਕਿ ਜਿਹੜਾ ਚੋਣ ਕਮਿਸ਼ਨ ਆ, ਇਹਦੀਆਂ ਸੇਵਾਵਾਂ ਰੱਦ ਚਾਹੀਦੀਆਂ ਹੋਈਆਂ, ਹਨਾ, ਇਹਨੂੰ ਇਮੀਡੀਏਟ ਸਸਪੈਂਡ ਚਾਹੀਦਾ ਹੈਗਾ।
ਹੂੰ
ਉਹਨਾਂ ਨੇ ਭਾਰਤੀ ਚੋਣ ਕਮਿਸ਼ਨ ਨੂੰ ਵੀ ਰਿਪੋਰਟ ਕੀਤੀ ਹੈ ਠੀਕ ਆ, ਉਹਨਾਂ ਨੇ ਮਤਲਬ ਸਰਕਾਰ ਨੂੰ ਵੀ ਕਿਹਾ ਹੈਗਾ।
ਜੀ।
ਹੁਣ ਜਿਹੜੀ ਸਰਕਾਰ ਲਈ ਉਹ ਕੰਮ ਕਰ ਰਹੇ ਹੈਗੇ ਆ, ਸਰਕਾਰ ਕਰੂਗੀ?
ਨਹੀਂ।
ਹਨਾ? ਹੁਣ ਤਾਂ ਭਾਰਤੀ ਚੋਣ ਕਮਿਸ਼ਨ ਦਾ ਜਿਹੜਾ ਬਿਹਾਰ ਦੇ ਵਿੱਚ ਜੋ ਜਲੂਸ ਨਿਕਲਿਆ ਪਹਿਲਾਂ, ਠੀਕ ਆ ਕਿ ਨਹੀਂ, ਤੇ ਉਹ ਆਪ ਦਾਗੀ ਹੋ ਚੁੱਕੇ ਆ।
ਜੀ,
ਜੋ ਕੱਲ ਆਪਾਂ ਪਾਰਲੀਮੈਂਟ ਸੁਣਿਆ ਜੋ ਲੋਕਾਂ ਨੇ ਕੱਲ ਪਾਰਲੀਮੈਂਟ 'ਚ ਰਾਹੁਲ ਗਾਂਧੀ ਦੀ ਜ਼ੁਬਾਨ ਸੁਣਿਆ, ਤੇ ਉਦੋਂ ਫਿਰ ਉਹ ਸ਼ੱਕ ਦੇ ਘੇਰੇ ਲੈਂਦੇ ਪਏ ਆ।
ਜੀ, ਹੂੰ
ਹੁਣ ਗੱਲ ਹੈਗੀ ਇਹਨਾਂ ਹਾਲਾਤਾਂ ਦੇ ਵਿੱਚ ਅੱਜ ਜੇ ਸਾਡਾ ਇਹ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਲੋਕਤੰਤਰੀ ਦੇਸ਼ ਹੈਗਾ ਜੇ ਇਸ ਲੋਕਤੰਤਰੀ ਦੇਸ਼ ਦੇ ਵਿੱਚ ਹੀ ਲੋਕਤੰਤਰੀ ਕਦਰਾਂ ਕੀਮਤਾਂ ਹੀ ਖਤਮ ਹੋ ਜਾਣੀਆਂ, ਤੇ ਫਿਰ ਕਿੱਥੇ ਜਾਣਗੇ ਲੋਕ?
ਜੀ, ਹੂੰ ਹੂੰ
ਸੁਖਪਾਲ ਸਿੰਘ ਖਹਿਰਾ ਨੋ ਡਾਊਟ ਕਿ ਇੱਕ ਬੁਲੰਦ ਆਵਾਜ਼ ਹੈਗੀ ਆ।
ਹੂੰ
ਸੁਖਪਾਲ ਸਿੰਘ ਖਹਿਰਾ ਨੇ ਜਦੋਂ ਗੱਲ ਕੀਤੀ ਹੈ, ਤੱਥਾਂ ਦੇ ਆਧਾਰ ਤੇ ਕੀਤੀ ਹੈ।
ਬਿਲਕੁਲ।
ਸੁਖਪਾਲ ਸਿੰਘ ਖਹਿਰਾ ਨੇ ਜਦੋਂ ਗੱਲ ਕੀਤੀ ਹੈਗੀ ਆ, ਉਹਨੇ ਮਤਲਬ ਇੱਕ ਜਿਉਂਦੇ ਮਨੁੱਖ ਦੀ ਕੀਤੀ ਹੈ। ਮੈਂ ਕਈ ਵਾਰੀ ਕਹਿੰਦਾ ਹੁੰਦਾ ਵੀ ਸੁਖਪਾਲ ਸਿੰਘ ਖਹਿਰਾ ਅੱਜ ਕੱਲ੍ਹ ਟੈਨਸ਼ਨ 'ਚ ਬਹੁਤ ਰਹਿੰਦੇ, ਉਹਨਾਂ ਦੇ ਫੇਸ ਦੇ ਉੱਪਰ ਹੀ ਨਾ ਕਦੀ ਵੀ ਰਵਾਨਗੀ ਉੜ ਗਈ ਹੈਗੀ ਆ, ਕਿਉਂਕਿ ਸਰਕਾਰਾਂ ਦੇ ਜਿਹੜੇ ਲੋਕ ਵਿਰੋਧੀ ਕਾਰਜ ਇੰਨੇ ਵੱਧ ਗਏ ਆ, ਜਿਸ ਕਰਕੇ ਉਹ ਬੰਦਾ ਗੰਭੀਰ ਬੰਦਾ ਬਹੁਤ ਗੰਭੀਰ ਹੋ ਜਾਂਦਾ,
ਹੋਰ ਗੰਭੀਰ ਹੋ ਜਾਂਦਾ, ਚਿੰਤਿਤ ਹੋ ਜਾਂਦਾ।
ਹੁਣ ਉਹ ਬੰਦੇ ਹੀ is very sensitive, ਜਾਂ ਉਹਨਾਂ ਨੇ ਇਸ ਨੂੰ ਗੰਭੀਰਤਾ ਲਿਆ, ਭਾਵੇਂ ਪਾਰਟੀ ਦੀ ਗੱਲ ਹੋਵੇ, ਪਾਰਟੀ ਦੀ ਅਨੁਸ਼ਾਸਨਹੀਣਤਾ ਦੀ ਗੱਲ ਹੋਵੇ, ਜਾਂ ਮਤਲਬ ਸਰਕਾਰ ਦੀ ਗੱਲ ਹੋਵੇ।
ਜੀ।
ਔਰ ਸੁਖਪਾਲ ਖਹਿਰਾ ਜਦੋਂ ਨਾ ਆਮ ਆਦਮੀ ਪਾਰਟੀ 'ਚ ਹੁੰਦੇ ਸੀਗੇ, ਉਦੋਂ ਉਹ ਐਲਓਪੀ ਹੁੰਦੇ ਸੀ, ਉਦੋਂ ਕਾਂਗਰਸ ਸਰਕਾਰ ਸੀਗੀ।
ਹੂੰ ਹੂੰ
ਤੇ ਤੁਸੀਂ ਦੇਖੋ ਕਿ ਸੁਖਪਾਲ ਸਿੰਘ ਖਹਿਰਾ ਆਪਣੇ ਹਲਕੇ ਦੇ ਵਿੱਚ ਇੰਨੇ ਪਪੂਲਰ ਆ, ਜਾਂ ਇੰਨਾ ਉਹਨਾਂ ਦਾ ਵਿਸ਼ਵਾਸ ਬਣਾਇਆ, ਉਹਨਾਂ ਦਾ ਵਿਸ਼ਵਾਸ ਬਣਾਇਆ। ਜਦੋਂ ਉਹਨਾਂ ਨਾ ਆਮ ਆਦਮੀ ਪਾਰਟੀ ਤੋਂ ਖੜੇ ਸੀਗੇ, ਉਹਨਾਂ ਨੇ ਜਿਹੜਾ ਵਿਰੋਧੀ ਸੀਗਾ ਕਾਂਗਰਸ ਦਾ ਕੈਂਡੀਡੇਟ, ਉਹਦੀ ਜ਼ਮਾਨਤ ਜ਼ਬਤ ਕਰਾਤੀ। ਤੇ ਜਦੋਂ ਉਹ ਕਾਂਗਰਸ ਸ਼ਾਮਲ ਹੋ ਗਿਆ ਦੁਬਾਰਾ ਕੈਪਟਨ ਦੇ ਰਾਹੀਂ, ਤੇ ਫਿਰ ਜਦੋਂ ਇਲੈਕਸ਼ਨ ਦੁਬਾਰਾ ਹੋਈ ਬਾਈ ਦੇ ਵਿੱਚ, ਜਿਹੜਾ ਆਮ ਆਦਮੀ ਪਾਰਟੀ ਦਾ ਖੜਾ ਸੀ, ਪੰਜਾਬ ਦਾ ਇੱਕੋ ਇੱਕ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਭੁਲੱਥ ਤੋਂ ਜੇ ਜ਼ਮਾਨਤ ਜ਼ਬਤ ਹੋਈ, ਬਾਨਵੇਂ ਸੀਟਾਂ ਜਿੱਤ ਰਹੇ ਉਹ, ਇੱਕ ਇੱਕ ਸੀਟ ਤੋਂ ਜ਼ਮਾਨਤ ਜ਼ਬਤ ਹੋ ਰਹੀ ਹੈ।
ਹੂੰ ਹੂੰ
ਇਹਦਾ ਮਤਲਬ ਹੈ ਸੁਖਪਾਲ ਖਹਿਰਾ ਦੇ ਉੱਤੇ ਭੁਲੱਥ ਹਲਕੇ ਦੇ ਲੋਕ ਯਕੀਨ ਕਰਦੇ, ਭਰੋਸਾ ਕਰਦੇ।
ਯਕੀਨ ਕਰਦੇ, ਬਿਲਕੁਲ।
ਤੇ ਉਹ ਭਰੋਸੇ ਨੂੰ ਜਿਉਂਦਾ ਰੱਖਣ ਲਈ, ਭਰੋਸੇ ਨੂੰ ਜਿਉਂਦਾ ਰੱਖਣ ਲਈ ਉਹ ਸਰਗਰਮ ਆ, ਹਨਾ।
ਹੂੰ ਹੂੰ ਬਿਲਕੁਲ।
ਉਹਦੀ ਸਰਗਰਮੀ ਜਿਹੜੀ ਹੈਗੀ ਆ, ਉਹਦੀ ਸਰਗਰਮੀ ਜਿਹੜੀ ਹੈਗੀ ਆ, ਉਹਨੂੰ ਇੱਕ ਹੋਰ ਜ਼ਿੰਮੇਵਾਰ ਬਣਾਉਂਦੀ ਹੈਗੀ ਆ ਤੇ ਲੋਕਾਂ 'ਚ ਵਿਸ਼ਵਾਸ ਪੈਦਾ ਕਰਦੀ ਹੈਗੀ ਆ। ਤੇ ਕੁਝ ਲੋਕ ਵੀ ਹੁੰਦੇ ਐਮਐਲਏ ਜਾਂ ਕੁਝ ਲੋਕ ਲੀਡਰ ਹੁੰਦੇ ਆ ਜਿਹੜੇ ਸਿਰਫ ਚੋਣਾਂ 'ਚ ਹੀ ਨਿਕਲਦੇ ਬਾਹਰ, ਹਨਾ, ਫਜ਼ਲੇ ਵਡੇਰਿਆਂ ਵਾਂਗ।
ਜੀ ਬਿਲਕੁਲ, ਹੂੰ
ਤੇ ਉਹ ਚੋਣਾਂ 'ਚ ਨਿਕਲਦੇ ਆ ਤੇ ਉਹਨਾਂ ਦੀ ਫਿਰ ਕਾਰਗੁਜ਼ਾਰੀ ਨਹੀਂ ਹੁੰਦੀ, ਤੇ ਮੁੜ ਕੇ ਉਹ ਪੈਸੇ ਨਾਲ ਜਿੱਤ ਲੈਂਦੇ ਆ ਜਾਂ ਕਿਸੇ ਹੋਰ ਤਰੀਕੇ ਹੁੱਕ ਕਰੁੱਕ ਜਿੱਤਦੇ ਹੈਗੇ ਆ, ਤੇ ਉਹ ਉਹਨਾਂ ਰਿਜ਼ਲਟ ਵੀ ਲੋਕਾਂ ਨੂੰ ਕੀ ਦੇਣੇ ਆ, ਹਨਾ, ਲੋਕ ਸੇਵਾ ਵੀ ਕੀ ਕਰਨੀ ਹੈ, ਮਤਲਬ ਇਹ ਪੋਜੀਸ਼ਨ ਹੁੰਦੀ ਹੈ।
ਹੂੰ ਬਿਲਕੁਲ, ਹੂੰ ਤੇ ਕੀ ਚੋਣ ਕਮਿਸ਼ਨਰ ਸੁਖਪਾਲ ਖਹਿਰਾ ਜਿਵੇਂ ਉਹਨਾਂ ਦੀਆਂ ਸੇਵਾਵਾਂ ਨੂੰ ਠੱਪ ਕਰਨ ਦੀ ਗੱਲ ਕਰ ਰਹੇ ਆ, ਮੁਲਤਵੀ ਦੀ ਗੱਲ ਕਰ ਰਹੇ ਆ, ਤੇ ਕੀ ਚੋਣ ਕਮਿਸ਼ਨਰ ਉਹਨਾਂ ਦੇ ਅਕੋਰਡਿੰਗਲੀ ਇਹਨਾਂ ਚੋਣਾਂ ਨੂੰ ਲੈ ਕੇ ਫੇਲ ਨੇ ਆਪਣੇ ਕਾਰਗੁਜ਼ਾਰੀ 'ਚ?
ਨਹੀਂ, ਗੱਲ ਹੁੰਦੀ ਹੈ ਚੋਣ ਕਮਿਸ਼ਨ ਜਿਹੜੇ ਨਾ ਉਹ ਉਹਦੇ ਬਾਰੇ ਇਹਨਾਂ ਦੇ ਕਹਿ ਦਿੱਤਾ, ਇੱਕ ਵਾਰਨਿੰਗ ਹੁੰਦੀ ਹੈ, ਹਨਾ। ਇੱਕ ਚੋਣ ਕਮਿਸ਼ਨ ਨੂੰ ਇਹ ਸਮਝ ਲੱਗੀ ਹੈਗੀ ਆ ਕਿ ਜੇ ਮੈਂ ਲਗਾਤਾਰ ਹੀ ਮਤਲਬ ਉਸੇ ਚਾਲ ਤੇ ਚੱਲੇ ਰਿਹਾ ਤੇ ਮਤਲਬ ਮੇਰੇ ਅਗੇਂਸਟ ਬਹੁਤ ਕੁਝ ਹੋ ਸਕਦਾ, ਤੇ ਉਹ ਵੀ ਹੁਣ ਗਿੱਲੇ ਥਾਂ ਪੈਰ ਨਹੀਂ ਪਾਉਣਗੇ, ਹਨਾ, ਉਹ ਆਪਣੇ ਨੂੰ ਸੇਫ ਕਰਨਗੇ।
ਜੀ। ਹੂੰ।
ਉਹਨਾਂ ਨੇ ਸੇ ਦੱਸਿਆ ਕਿ ਮੈਂ ਆਹ ਮੇਰੇ ਕੋਲ ਸ਼ਿਕਾਇਤਾਂ ਆਈਆਂ, ਮੈਂ ਇੰਨੀਆਂ ਨਿਪਟਾਤੀਆਂ।
ਹੂੰ।
ਮੰਨ ਲਓ ਜੇ ਉਹਨਾਂ ਕੋਲ ਪੰਜਾਹ ਸ਼ਿਕਾਇਤਾਂ ਗਈਆਂ, ਜੇ ਉਹਨੇ ਕਿਹਾ ਮੈਂ ਨੱਬੇ ਪਰਸੈਂਟ ਨਿਪਟਾਤੀਆਂ ਵਾ, ਦਸ ਪਰਸੈਂਟ ਰਹਿ ਗਈਆਂ, ਤੇ ਇਹ ਦਸ ਪਰਸੈਂਟ ਸੁਖਪਾਲ ਖਹਿਰੇ ਦੀਆਂ ਹੀ ਹੋਈਆਂ ਤੇ ਫਿਰ ਭੜਥੂ ਹੀ ਪੈਣਾ।
ਹੂੰ। ਜੀ। ਹੂੰ। ਬਿਲਕੁਲ।
ਜੇ ਦਸ ਪਰਸੈਂਟ ਉਹਨਾਂ ਲੋਕਾਂ ਦੀਆਂ ਰਹੀਆਂ ਜਿਹੜੇ ਪੈਸਿਵ ਆ, ਤੇ ਫਿਰ ਉਹ ਵੀ ਬਚੇ ਰਹਿਣਗੇ, ਹਨਾ।
ਹੂੰ। ਹੂੰ। ਜੀ।
ਇਸ ਕਰਕੇ ਉਹ ਅਧਿਕਾਰੀ ਵੀ ਇੱਦਾਂ ਗੱਲ ਨਹੀਂ ਕਿ ਵੀ ਜਿਹੜਾ ਚੋਣ ਕਮਿਸ਼ਨਰ ਜਿੱਥੇ ਜਿਹਨੇ ਮਤਲਬ ਜਿਹੜਾ ਸਾਮ ਦਾਮ ਦੰਡ ਭੇਦ ਦੇ 'ਚ ਸ਼ਾਮਲ ਹੋਣਾ ਵੀ ਆ, ਤੇ ਉਹ ਬਿਲਕੁਲ ਅੱਖਾਂ ਮੀਟ ਕੇ ਨਹੀਂ ਹੋਣਗੇ, ਉਹ ਵੀ ਜਾਗਦੀ ਅੱਖ ਨਾਲ ਹੀ ਹੋਣਗੇ।
ਹੂੰ। ਹੂੰ। ਬਿਲਕੁਲ। ਸੋ ਜਿਹੜੀਆਂ ਚੋਣਾਂ ਹੁੰਦੀਆਂ ਨੇ, ਚਾਹੇ ਉਹ ਛੋਟੀਆਂ ਚੋਣਾਂ ਚੋਣਾਂ ਹੋਣ, ਚਾਹੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਆਉਣ ਵਾਲੀਆਂ ਚੋਣਾਂ ਹਨ, ਚੋਣਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਉਹ ਨਿਰਪੱਖਤਾ ਦੇ ਨਾਲ ਹੋਣੀਆਂ ਚਾਹੀਦੀਆਂ। ਤੇ ਕੀ ਲੱਗਦਾ ਹੈ ਕਿ ਇੱਕ ਪਾਸੇ ਉਹ ਕਥਿਤ ਜਿਹੜੀ ਆਡੀਓ ਆ ਵਾਇਰਲ ਹੋ ਰਹੀ ਆ, ਇੱਕ ਤਾਂ ਉਹ ਸਾਮ ਦਾਮ ਦੰਡ ਭੇਦ ਵਾਲੀ, ਤੇ ਦੂਸਰੇ ਪਾਸੇ ਚੋਣ ਕਮਿਸ਼ਨਰ ਤੇ ਇਦਾਂ ਦੇ ਐਲੀਗੇਸ਼ਨ, ਕਿਸ ਤਰ੍ਹਾਂ ਦੇਖਦੇ ਹੋ, ਨਿਰਪੱਖਤਾ ਨਾਲ ਹੋ ਪਾਏਗੀ ਇਹ ਚੋਣ?
ਦੇਖੋ, ਕਿਸੇ ਵੀ ਵਰਤਮਾਨ ਦਾ ਜਿਹੜਾ ਪਾਸਟ ਹੁੰਦਾ ਨਾ, ਅਤੀਤ ਹੁੰਦਾ, ਉਹ ਸਾਡੇ ਵਰਤਮਾਨ ਦਾ ਚਿਹਰਾ ਹੁੰਦਾ।
ਜੀ।
ਜੋ ਇਹ ਵਰਤਮਾਨ 'ਚ ਵਾਪਰਿਆ ਉਹਨੇ ਭਵਿੱਖ ਵਿੱਚ ਖਿੜਨਾ ਜਾ ਕੇ।
ਹੂੰ।
ਜੋ ਅਸੀਂ ਅਤੀਤ 'ਚ ਬੀਜਿਆ ਉਹਨੇ ਤੁਹਾਡੇ ਵਰਤਮਾਨ 'ਚ ਖੋਰੂ ਪਾਉਣਾ ਹੀ ਪਾਉਣਾ, ਠੀਕ ਆ।
ਬਿਲਕੁਲ।
ਅੱਛਾ, ਜੇ ਤੁਹਾਡੇ ਵਰਤਮਾਨ ਨੂੰ ਤੁਸੀਂ ਅਤੀਤ ਵਰਗਾ ਰੱਖਿਆ, ਫਿਰ ਤੁਹਾਡਾ ਭਵਿੱਖ ਵੀ ਹਨੇਰੇ 'ਚ ਰਹਿਣਾ, ਠੀਕ ਆ।
ਜੀ। ਹੂੰ।
ਅੱਜ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਜਿਹੜੀਆਂ ਇਹਨਾਂ ਇਲੈਕਸ਼ਨ ਦੇ ਵਿੱਚ ਭਾਵੇਂ ਐਸ ਐਸ ਪੀ ਦੀ ਆਈਡੀਓ ਆਈ ਆ ਜਾਂ ਉੱਥੋਂ ਦੇ ਸਵਾਲ ਆ ਜਾਂ ਲੋਕਾਂ ਦੇ ਹਰ ਜ਼ਿਲ੍ਹੇ ਵਿੱਚ ਜੋ ਖੱਪ ਪੈ ਰਹੀ ਆ, ਉਹ ਉਹ ਕਿੰਤੂ ਪਰੰਤੂ ਤੇ ਕਰ ਰਿਹਾ ਨਾ।
ਹੂੰ। ਹਰ ਜ਼ਿਲ੍ਹੇ ਵਿੱਚ ਜੋ
ਮਤਲਬ ਉਹ ਜਿਹੜਾ ਇੱਕ ਪ੍ਰਸ਼ਾਸਨ, ਸਵੱਛ ਪ੍ਰਸ਼ਾਸਨ ਦੇਣ ਦੀ ਦਾਅਵਾ ਕੀਤੀ ਸਰਕਾਰ ਨੇ, ਉਹ ਤਾਂ ਹੈ ਨਹੀਂ ਨਾ।
ਨਹੀਂ ਹੈ।
ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਮਤਲਬ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣਾ ਹੈਗਾ, ਉਹ ਵੀ ਹੈ ਨਹੀਂ।
ਜੀ, ਉਹ ਵੀ ਨਹੀਂ ਹੈ।
ਜੇ ਤੁਹਾਡੇ ਕੋਲ ਵੀ ਹੈ ਨਹੀਂ, ਤੇ ਫਿਰ ਜਿਹੜੀਆਂ ਬੇਸ਼ੱਕ ਜਿਹੜੀਆਂ ਸਤਾਈ ਦੀਆਂ ਚੋਣਾਂ, ਉਹਦੇ ਵਿੱਚ ਸਰਕਾਰ ਸਰਗਰਮ ਨਹੀਂ ਹੁੰਦੀ, ਠੀਕ ਆ।
ਬਿਲਕੁਲ। ਹੂੰ।
ਜਿਹੜੀ ਇਹਨਾਂ ਵਿਧਾਨ ਸਭਾ ਚੋਣਾਂ ਹੁੰਦੀਆਂ, ਜਿਹੜੀਆਂ ਸਟੇਟ ਦੀਆਂ ਹੁੰਦੀਆਂ, ਉਹਦੇ ਵਿੱਚ ਹੁੰਦਾ ਕਿ ਸਰਕਾਰ ਦੀਆਂ ਝੰਡੀਆਂ ਵੀ ਲਹਿ ਜਾਂਦੀਆਂ,
ਲੈ ਜਾਂਦੀਆਂ ਹੈ।
ਠੀਕ ਆ।
ਹੂੰ।
ਉਹ ਮਤਲਬ ਜਿਹੜੇ ਮੰਤਰੀ ਹੁੰਦੇ ਨਾ, ਇਹ ਵਿਚਾਰੇ ਮਤਲਬ ਆਮ ਬੰਦੇ ਹੋ ਜਾਂਦੇ ਆ।
ਹੂੰ।
ਅੱਛਾ, ਜਦੋਂ ਆਮ ਬੰਦਾ ਹੋ ਜਾਂਦਾ ਤੇ ਉਦੋਂ ਅਧਿਕਾਰੀ ਵੀ ਫੋਨ ਚੱਕਣੋਂ ਹਟ ਜਾਂਦੇ ਆ, ਹਨਾ।
ਬਿਲਕੁਲ।
ਫਿਰ ਉਹ ਉਸ ਜਦੋਂ ਆਮ ਚੋਣਾਂ ਦੇ ਵਿੱਚ ਜਿਹੜੇ ਹੁੰਦੇ ਆ, ਜਿਹੜੇ ਆਮ ਅਧਿਕਾਰੀ ਹੁੰਦੇ ਉਹਨਾਂ ਨੂੰ ਇਹ ਪਤਾ ਹੁੰਦਾ ਵੀ ਸਰਕਾਰ ਉਹਨਾਂ ਦੀ ਜਿਹੜੀ ਹੁੰਦੀ ਨਾ ਸੀ I D report ਹੁੰਦੀ ਆ ਜਾਂ ਇੰਟੈਲੀਜੈਂਸ ਰਿਪੋਰਟ ਹੁੰਦੀ ਆ, ਇਹ ਦੱਸਦੀ ਆ ਵੀ ਕਿਹੜੀ ਆ ਰਹੀ ਸਰਕਾਰ, ਉਹਨਾਂ ਨੇ ਉਹਦੀ ਮਦਦ ਕਰਨੀ ਹੁੰਦੀ ਆ, ਠੀਕ ਆ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਤੇ ਮਤਲਬ ਜਿਹੜੀ ਕੀ ਵੀ ਨਿਰਪੱਖਤਾ ਹੀ ਰਹਿਣੀ ਬਿਲਕੁਲ ਹੀ ਹੰਡਰਡ ਪਰਸੈਂਟ, ਹਨਾ, ਜਿਹੜੇ ਬੰਦੇ ਐਨ ਤੱਕੜੀ ਤੋਲ ਕੇ ਰੱਖਣਗੇ, ਇਹ ਇਹ ਪੋਸੀਬਲ ਨਹੀਂ ਗਾ, ਇਹ ਨਹੀਂ ਪੋਸੀਬਲ ਜੋ ਹਾਲਾਤ ਸਾਡੇ ਦੇਸ਼ ਦੀ ਚੋਣ ਪ੍ਰਕਿਰਿਆ ਦਾ ਹੋ ਗਿਆ।
ਹੂੰ। ਹੂੰ। ਹੂੰ।
ਹੂੰ
ਤੇ ਇਸ ਬਿਆਨ ਨੂੰ ਅਸੀਂ ਕਿਸ ਤਰ੍ਹਾਂ ਲੈ ਸਕਦੇ ਹੋ ਕਿ ਸੁਖਪਾਲ ਸਿੰਘ ਖਹਿਰਾ ਜੀ ਉਹਨਾਂ ਤੇ ਉਹਨਾਂ ਦੀਆਂ ਸੇਵਾਵਾਂ ਨੂੰ ਰੱਦ ਕਰਨ ਦੀ ਮੰਗ ਕਰ ਰਹੇ, ਤੇ ਦੂਸਰੇ ਪਾਸੇ ਤੁਸੀਂ ਜਿਵੇਂ ਕਿ ਕਿਹਾ ਕਿ ਜਿਹੜੇ ਆਪਣੇ ਚੋਣ ਕਮਿਸ਼ਨਰ ਨੇ ਉਹ ਕਾਫੀ ਸੂਝਵਾਨ ਨੇ, ਠਹਿਰੇ ਹੋਏ ਠਹਿਰਾਵ ਵਾਲੇ ਨੇ, ਕਿਵੇਂ ਦੇਖਦੇ ਹੋ?
ਹੂੰ ਹੂੰ ਨਹੀਂ, ਮੈਂ ਇਹੀ ਗੱਲ ਕਰਦਾ ਕਿ ਮੈਨੂੰ ਲੱਗਦਾ ਕਿ ਚੋਣ ਕਮਿਸ਼ਨਰ ਜਿਹੜੇ ਹੈਗੇ ਆ ਇਸ ਦਲਦਲ ਚੋਂ ਨਾ ਨਿਕਲ ਜਾਣਗੇ, ਜ਼ਿੰਮੇਵਾਰੀ ਹੋ ਕੇ ਉਹ ਆਪਣੇ ਦਾਵਾਂ ਨੂੰ ਪਾ ਕੇ ਰੱਖਣਗੇ, ਤਾਂ ਕਿ ਜਿਹੜੇ ਸੁਖਪਾਲ ਸਿੰਘ ਖਹਿਰਾ ਜਿਹੜੀ ਸ਼ੱਕ ਪ੍ਰਗਟਾਈ ਗਈ ਆ, ਸੰਦੇਹ ਪ੍ਰਗਟਾਇਆ ਉਹਨਾਂ ਦੀ ਕਾਰਜਸ਼ੈਲੀ ਦੇ ਉੱਤੇ, ਉਹ ਉਹਨੂੰ ਮਤਲਬ ਉਹ ਸੰਜੀਦਗੀ ਨਾਲ ਲੈਣਗੇ।
ਇੱਕ ਜ਼ਿੰਮੇਵਾਰ। ਹੂੰ। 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 ਜੀ।
ਲੇਕਿਨ ਸੁਖਪਾਲ ਸਿੰਘ ਖਹਿਰਾ ਜਦੋਂ ਸੰਜੀਦਗੀ ਨਾਲ ਲੈਣਗੇ, ਰਿਜ਼ਲਟ ਚੰਗੇ ਲੈਣਗੇ ਦੇਣਗੇ ਉਹ, ਤੇ ਸੁਖਪਾਲ ਸਿੰਘ ਖਹਿਰਾ ਜ਼ਰੂਰੀ ਨਹੀਂ ਉਹਦੀ ਚੋਣ ਉਹਦੀ ਮਤਲਬ ਉਹਦੇ ਤੋਂ ਰੱਦ ਹੀ ਕਰਨਾ, ਜੋ ਕੰਮ ਸਹੀ ਕਰਨ ਲੱਗ ਪੈਂਦੇ ਤੇ ਉਹਦੀ ਤਾਂ ਵੀ ਸੁਖਪਾਲ ਖਹਿਰਾ ਦੀ ਪ੍ਰਾਪਤੀ ਆ।
ਹੂੰ। ਹੂੰ। ਜੀ। ਜੀ।
ਹਨਾ।
ਦੋਵੇਂ ਸ਼੍ਰੇਅ ਉਹਨਾਂ ਨੂੰ ਹੀ ਜਾਣੇ, ਸੁਖਪਾਲ ਸਿੰਘ ਖਹਿਰਾ ਨੂੰ।
ਹਾਂ, ਮਤਲਬ ਜੇ ਉਹ ਆਪਣੀ ਕਾਰਜਸ਼ੈਲੀ ਸੁਧਾਰ ਕਰ ਲੈਂਦੇ ਆ ਕਰ, ਫਿਰ ਫਿਰ ਵੀ ਉਹਨਾਂ ਜਾਂਦਾ ਵੀ ਉਹ ਜੇ ਉਹ ਉਹ ਜਾਗਦਾ ਸੀਗਾ, ਜੇ ਉਹਨੇ ਮਤਲਬ ਹੋਕਾ ਦਿੱਤਾ ਜਾਗਦੇ ਰਹੋ ਚੌਂਕੀਦਾਰ ਵਾਲਾ, ਤੇ ਉਹ ਮਤਲਬ ਚੋਰੀ ਹੋਣੋਂ ਬਚ ਗਈ, ਹਨਾ, ਤੇ ਤਾਂ ਵੀ ਕ੍ਰੈਡਿਟ ਉਹਨਾਂ ਨੂੰ ਜਾਂਦਾ।
ਜੀ, ਚੋਣ ਕਮਿਸ਼ਨਰ। ਜੀ। ਹੂੰ। ਜੀ ਜੀ ਜੀ। ਬਿਲਕੁਲ। ਹੂੰ।
ਤੇ ਜੇਕਰ ਮਤਲਬ ਤੁਸੀਂ ਮਤਲਬ ਜਾਗਦੇ ਚੋਰ ਫੜ ਹੀ ਲਿਆ, ਹਨਾ, ਨੰਗੇ ਹੱਥੀਂ ਫੜ ਲਿਆ, ਤੇ ਤਾਂ ਵੀ ਕ੍ਰੈਡਿਟ ਉਹਨੂੰ ਜਾਂਦਾ।
ਹੂੰ। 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 ਬਿਲਕੁਲ।
ਹਾਂ, ਸਵਾਲ ਕਰਤਾ ਹਮੇਸ਼ਾ ਹੀ ਜੇਤੂ ਹੁੰਦਾ ਜੇ ਕੋਈ ਕੋ ਅਥੈਂਟਿਕ ਪ੍ਰੂਫ ਹੋਣ ਤੇ।
ਹੂੰ। ਬਿਲਕੁਲ।
ਹੂੰ।
ਸੋ ਇਸੇ ਤਰ੍ਹਾਂ ਅੱਜ ਦੇ ਪ੍ਰੋਗਰਾਮ ਵਿਚਾਰ ਵਟਾਂਦਰਾ ਵਿੱਚ ਇੰਨਾ ਹੀ। ਮਿਲਦੇ ਰਵਾਂਗੇ ਇਸ ਪ੍ਰੋਗਰਾਮ ਦੇ ਵਿੱਚ ਤੇ ਹੋਰ ਵੀ ਚੋਣਵੀਆਂ ਖਬਰਾਂ ਅਤੇ ਸਿਆਸੀ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ। ਤੇ ਹੁਣ ਵੇਲਾ ਹੋ ਗਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ ਤੇ ਜੁੜੇ ਰਹੋ R P D ਚੌਵੀ ਦੇ ਨਾਲ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।